ਮੁਮਤਾਜ ਦਾ ਇਤਿਹਾਸ ਪੜ੍ਹ ਕੇ ਵੇਖ ਲਿਓ, ਕਿੰਨੀਆਂ ਸਿੱਖ ਬੀਬੀਆਂ, ਮੁਸਲਮਾਨ ਬੀਬੀਆਂ, ਬਾਨੋ ਦਾ ਇਤਿਹਾਸ ਪੜ੍ਹ ਕੇ ਦੇਖ ਲਿਓ, ਜਿਹੜੀ ਹਰੀ ਸਿੰਘ ਨਲੂਏ ਦੇ ਕਦਮਾਂ 'ਚ ਹੱਥ ਜੋੜ ਕੇ ਕਹਿੰਦੀ, ਸਰਦਾਰਾ ਮੈਨੂੰ ਪਸੰਦ ਬੜਾ ਏ, ਮੇਰੇ ਨਾਲ ਵਿਆਹ ਕਰਾ, ਮੈਨੂੰ ਤੇਰੇ ਵਰਗਾ ਯੋਧਾ ਪੁੱਤਰ ਚਾਹੀਦਾ। ਤੇ ਉਹਨੇ ਆਖਿਆ ਇਹ ਨਹੀਂ ਹੋ ਸਕਦਾ। ਪੈਰੀਂ ਹੱਥ ਲਾਤਾ ਸੀ, ਕਹਿੰਦੇ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤ। ਉਹ ਵੀ ਜਾ ਕੇ ਕਹਿੰਦੀ ਭਰਾ ਜਾਫਰ ਬੇਗ ਨੂੰ, ਵੀਰਾ ਹਰੀ ਸਿੰਘ ਨਲੂਏ ਨੂੰ ਤੇ ਰੱਬ ਹੀ ਹਰਾ ਸਕਦਾ ਜੇ ਹਰਾਵੇ। ਕਹਿੰਦੀ ਜਿੱਥੇ ਉਹ ਤਲਵਾਰ ਦਾ ਧਣੀ, ਉਹ ਕਿਰਦਾਰ ਦਾ ਵੀ ਧਣੀ। ਆਖੋ ਸੱਚ। ਕਹਿੰਦੀ ਇਹਨਾਂ ਨੂੰ ਤੇ ਰੱਬ ਹੀ ਹਰਾਵੇ ਤੇ ਹਰ ਜਾਣਗੇ, ਕਿਰਦਾਰ ਦਾ ਵੀ ਧਣੀ, ਤਲਵਾਰ ਦਾ ਵੀ ਧਣੀ ਹੈ। ਇੰਨਾ ਪਵਿੱਤਰ ਜੀਵਨ, ਕੈਸਾ ਕਿਰਦਾਰ ਹੈ। ਗੁਰਬਾਣੀ ਦੇ ਰਸੀਏ ਸਨ, ਨਿਤਨੇਮੀ ਸਨ। ਉਹ ਵੀ ਬਾਣੀ 'ਚ ਗੱਲ ਕਰਦੀ ਸੀ, ਕਹਿੰਦੀ ਤੁਹਾਡੇ ਬਾਬੇ ਨੇ ਲਿਖਿਆ ਦਿੰਦਾ ਦੇ ਲੈਂਦੇ ਥੱਕ ਪਾਏ, ਤੇ ਮੈਨੂੰ ਵੀ ਦਿਓ ਜੋ ਮੰਗਿਆ। ਤੁਸੀਂ ਰੋਜ਼ ਪਾਠ ਕਰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਤੇ ਮੈਂ ਅੱਜ ਆਈ ਆ ਤੇ ਬਾਣੀ ਮੁਤਾਬਕ ਮੈਨੂੰ ਮੇਰੀ ਝੋਲੀ ਭਰ। ਤੇ ਉਹਨੇ ਆਖਿਆ ਜੇ ਤੂੰ ਇੰਨੇ ਕੁ ਪੰਕਤੀਆਂ ਜਾਣਦੀ ਆ ਗੁਰੂ ਨਾਨਕ ਦੀਆਂ, ਤੇ ਫਿਰ ਮੈਂ ਵੀ ਸੁਖਮਨੀ ਸਾਹਿਬ ਕੰਠ ਕੀਤਾ ਜ਼ਬਾਨੀ, ਮੈਂ ਵੀ ਪੰਜਵੇਂ ਪਾਤਸ਼ਾਹ ਤੋਂ ਪੜ੍ਹਿਆ ਏ, ਪਰ ਤੇਰੇ ਰੂਪ ਨਾ ਪੇਖੈ ਨੇਤਰ, ਸੰਤ ਕੀ ਟਹਿਲ ਸਾਧ ਸੰਗ ਹੇਤ। ਮੇਰੇ ਗੁਰੂ ਨੇ ਵੀ ਕਿਹਾ ਏ ਵੀ ਪਰਾਈ ਜਨਾਨੀ ਵੱਲ ਅੱਖਾਂ ਚੁੱਕ ਕੇ ਨਹੀਂ ਵੇਖਣਾ। ਚੱਲ।